ਤੁਸੀਂ ਰੋਜ਼ੀ ਬਰਕੰਦੀ ਦਾ ਜ਼ਿਕਰ ਕੀਤਾ, ਚਰਚਾ ਇਹ ਵੀ ਚੱਲੀ ਵੀ ਤੁਹਾਡੀ ਤੇ ਰੋਜ਼ੀ ਬਰਕੰਦੀ ਦੀ ਮੁਲਾਕਾਤ ਹੋ ਗਈ ਹੈ ਜੀ, ਰਾਜਾ ਵੜਿੰਗ ਰੋਜ਼ੀ ਨੂੰ ਕਾਂਗਰਸ ਲੈ ਕੇ ਆ ਰਿਹਾ, ਜਿਵੇਂ ਹੀ ਡਿੰਪੀ ਹੋਰਾਂ ਦੀ ਸ਼ਮੂਲੀਅਤ ਹੋਈ।
ਦੇਖੋ, ਮੇਰੀ ਮੁਲਾਕਾਤ ਤਾਂ ਕਿਸੇ ਨਾਲ ਨਹੀਂ ਹੋਈ, ਬਟ ਹਾਂ, I will love to meet everybody. ਜਿਹੜਾ ਵੀ ਕੋਈ ਆਉਣਾ ਚਾਹੁੰਦਾ ਹੋਏਗਾ, I will love to meet. ਇਹ ਐਨੀਥਿੰਗ can possible. ਮੇਰੀ ਰੋਜ਼ੀ ਨਾਲ ਮੁਲਾਕਾਤ ਨਹੀਂ ਹੋਈ, ਪਹਿਲੀ ਗੱਲ।
ਨਹੀਂ ਹੋਈ।
ਬਟ ਮੈਂ ਕਹਾਂਗਾ ਕਿ I will try my best ਕਿ ਬਹੁਤ ਸਾਰੇ ਚੰਗੇ ਲੋਕ ਜਿਹੜੇ ਕੋਈ ਹੈਗੇ ਨੇ, ਦੋ ਚਾਰ ਚੰਗੇ ਲੋਕ ਜੇ ਹੈਗੇ ਨੇ ਬਚੇ ਖੁਚਾ ਜੋ, ਉਹਨਾਂ ਨੂੰ ਜ਼ਰੂਰ ਆਪਣਾ ਸੰਪਰਕ ਕਰਾਂਗੇ। ਇਹ ਤਾਂ ਹਮੇ ਇਹ ਤਾਂ ਹਮੇਸ਼ਾ ਨਹੀਂ, ਅਹ, ਰੋਜੀ ਬਰਕੰਦੀ ਚੰਗਾ ਨਹੀਂ ਲੱਗਦਾ ਜਾਂ ਮਾੜਾ ਨਹੀਂ ਲੱਗਦਾ, ਇਹ ਕਦੇ ਇਸ ਬਾਰੇ ਧਿਆਨ ਹੀ ਨਹੀਂ ਦਿੱਤਾ।
ਤੁਹਾਨੂੰ ਰੋਜ਼ੀ ਬਰਕੰਦੀ ਚੰਗਾ ਲੱਗਦਾ?
ਬਟ ਹਾਂ, ਅਹ, ਜਿਹੜੇ ਦੂਸਰੇ ਹੈ ਨਾ, ਆਂਟੀ ਬੰਟੀ ਇੱਧਰ ਉੱਧਰ, ਉਹਨਾਂ ਨੂੰ, he is a decent boy, he he don't do shit ਜਿਹੜਾ ਹੁੰਦਾ ਇੱਕ ਬਿਲਕੁਲ।
ਪੋਲਿਟਿਕਸ।
ਹਾਂ, ਇਹ ਮੈਂ ਦੇਖਿਆ ਅਮ, ਤਰੀਕੇ ਦੇ ਨਾਲ ਅਹ, ਗੱਲ ਕਰਨੀ, ਸਲੀਕੇ ਨਾਲ ਗੱਲ ਕਰਨੀ, ਦੈਟਸ ਉਹ ਹੈਗਾ। ਹਾਲਾਂਕਿ he is very loyal to Akali Dal ਅੱਜ ਤੱਕ ਤਾਂ, ਬਟ you never know. ਮੈਂ ਰੋਜ਼ੀ ਦੀ ਨਹੀਂ ਗੱਲ ਕਰ ਰਿਹਾ, ਫਿਰ ਮੈਂ ਕਹਾਂ ਕਿ ਕਈ ਵਾਰੀ ਓਰੇ ਓਰੇ ਤੇ ਹੀ ਕੋਈ ਲਾਈ ਜਾਵੇ ਤਵਾ, ਰੋਜ਼ੀ ਆ ਰਿਹਾ ਜਾਂ ਜਾ ਰਿਹਾ, ਬਟ ਹਾਂ, ਨਹੀਂ, ਮੇਰੀ ਮੁਲਾਕਾਤ
ਤੁਹਾਡੀ ਮੁਲਾਕਾਤ ਨਹੀਂ ਹੋਈ। ਤੁਸੀਂ ਕਿਹਾ ਕਿ anything can be happen, is it can be happen ਕਿ ਤੁਹਾਡੀ ਮੁਕਤਸਰ ਤੇ ਵੀ ਅੱਖ ਹੈਗੀ ਹੈ ਹਲਕੇ ਤੇ?
ਅਗਰ ਅਗ- ਅਗਰ ਬਿੱਟੂ ਜਾ, ਉਹ ਯਾਰ ਹਜੇ ਮੁਕਤਸਰ ਦੀ ਗੱਲ ਨਹੀਂ ਆਈ। You don't know ਕਿ ਅਹ, ਮੈਂ ਹੁਣ ਫਲਾਈਟ ਫੜ ਰਿਹਾ ਦਿੱਲੀ ਦੀ ਤੇ ਹੋ ਸਕਦਾ ਹੈ ਮੈਨੂੰ ਇੱਥੋਂ ਬੰਬੇ ਜਾਣਾ ਪਵੇ। ਅਨਦਰ ਸੈਕਿੰਡਸ ਦਾ ਨਹੀਂ ਪਤਾ ਕੀ ਹੋਣਾ ਹੈ।
ਬਿਲਕੁਲ।
ਸੋ ਮੈਂ ਉਹ ਇਹ ਕਹਿ ਰਿਹਾ ਕਿ ਮੁਕਤਸਰ ਇਟਸ ਢਾਈ ਸਾਲ ਦੀ ਗੇਮ ਹੈ ਹਜੇ ਦੀ। ਸੋ ਜਦੋਂ ਦੋ ਹਜ਼ਾਰ ਸਤਾਈ ਆਈ, then we can talk about Muktsar.
Dimpy ਨੇ ਕਿਹਾ, ਕਹਿੰਦੇ ਵੀ ਮੈਂ ਤਾਂ ਇੱਕ ਚੀਜ਼ ਮੰਗੀ ਹੈ ਸੀਐਮ ਸਾਹਿਬ ਕੋਲੋਂ, ਸੀਵਰੇਜ ਪਵਾ ਦਿਓ, ਡਿਵੈਲਪਮੈਂਟ ਕਰਾ ਦਿਓ। ਸਵਾਲ ਇਹ ਖੜਾ ਉਲਟਾ ਹੋ ਰਿਹਾ ਵੀ ਤਿੰਨ ਵਾਰ ਦਾ ਬੰਦਾ ਐਮਐਲਏ ਬਣਿਆ ਜੀ, ਇਕੱਲੇ ਸੀਵਰੇਜ ਦਾ ਮਸਲਾ ਗਿੱਦੜਬਾਹੇ ਦਾ ਹੱਲ ਨਹੀਂ ਹੋਇਆ, ਵੀ ਉਹਦੇ ਕਰਕੇ ਕਹਿੰਦੇ ਉਹ ਰਲ ਗਏ।
Raman, it's it's not about ਸੀ, ਉਹ ਤਾਂ ਯਾਰ ਹੁਣ ਚਲੋ ਉਹਨਾਂ ਨੂੰ, ਉਹਨਾਂ ਵਿਚਾਰਿਆਂ ਦੀ ਕੀ ਗੱਲ ਕਰਨੀ ਹੈ ਉਹਨਾਂ ਨੂੰ, ਇਟਸ ਨਾਓ ਠੀਕ ਹੈ ਗੱਲ। ਬਟ ਜਿੱਥੋਂ ਤੱਕ ਸੀਵਰੇਜ ਦੀ ਗੱਲ ਹੈ ਰਮਨ, ਇਹ ਸਮੇਂ ਸਮੇਂ ਸਿਰ ਨਾ ਜਿਹੜੀ ਚੀਜ਼ ਹੈ ਘਰ ਰਿਪੇਅਰ ਮੰਗਦਾ ਹੈ। ਮੈਂ ਇਨਵੈਸਟਮੈਂਟ ਕੀਤਾ ਸੀਵਰੇਜ ਤੇ ਗਿਆਰਾਂ ਬਾਰਾਂ ਕਰੋੜ ਰੁਪਇਆ ਉਸ ਵੇਲੇ ਸੀਵਰੇਜ ਤੇ ਲਾਇਆ ਔਰ ਇਹ ਸਫਾਈਆਂ ਕਰਦੇ ਸੀ।
ਜੀ।
ਜਦੋਂ ਕੋਈ ਚੀਜ਼ ਖਰਾਬ ਹੋਣੀ ਹੈ, ਉਹਦੀ ਰਿਪੇਅਰ ਉਦੋਂ ਹੀ ਕਰਾਉਣੀ ਹੈ ਨਾ। ਨਿਰੰਤਰ ਅਸੀਂ ਉਹਨੂੰ ਡੀਸਿਲਟਿੰਗ ਕਰਦੇ ਰਹੇ। ਪੰਜ ਸਾਲਾਂ ਚ ਪਾਣੀ ਕਿਤੇ ਸੜਕ ਤੇ ਖੜਾ ਨਜ਼ਰ ਨਹੀਂ ਆਇਆ। ਸੀਵਰੇਜ ਦਾ ਹਾਲ ਠੀਕ ਸੀਗਾ। ਔਰ not only sewerage in Gidderbaha, Gidderbaha ਤਾਂ ਚਲੋ ਮੰਨ ਲਓ ਮੇਰੇ ਤੇ ਕੋਈ ਇਲਜ਼ਾਮ ਲਾ ਦੇਗਾ, ਇਹ ਹਰ ਸ਼ਹਿਰ ਦੀ ਕਹਾਣੀ ਹੈ। ਇਟਸ ਕਹਾਣੀ ਆਫ ਜਲੰਧਰ, ਪੰਜਾਬ ਦੇ ਹਰ ਸ਼ਹਿਰ ਦੀ। ਮੈਂ ਪੀਆਈਐਲ ਪਾਈ ਹੈ। ਮੇਰਾ ਘਰ ਮੁਕਤਸਰ ਜਿਹੜਾ ਹੈਗਾ ਸਭ ਤੋਂ ਉੱਚੀ ਜਗ੍ਹਾ ਤੇ ਹੈ, ਤੁਸੀਂ ਦੇਖਿਆ ਉੱਥੇ ਸੀਵਰੇਜ ਡੇਲੀ ਬੈਕ ਮਾਰਦਾ। ਕੀ ਕਰ ਰਿਹਾ ਸੀਵਰੇਜ ਡਿਪਾਰਟਮੈਂਟ ਪਤਾ? ਮੈਂ ਰੌਲਾ ਪਾਉਣਾ ਤਾਂ ਹੁਣ ਸੀਵਰੇਜ ਡਿਪਾਰਟਮੈਂਟ ਦਾ ਇੱਕ ਬੰਦਾ ਆ ਕੇ ਉੱਥੇ ਖੜਾ ਹੋ ਜਾਂਦਾ ਬੈਕ ਤੇ, ਉਹ ਮੋਟਰ ਛੱਡਦੇ ਆ, ਜਦੋਂ ਪਾਣੀ ਬਾਹਰ ਨਿਕਲਣ ਲੱਗਦਾ ਹੈ ਤੇ ਉਹ ਫਿਰ ਉਧਰੋਂ ਮੋਟਰ ਬੰਦ ਕਰਾ ਦਿੰਦਾ ਹੈ।
ਜੀ।
ਐਸੀਆਂ ਕਈ ਥਾਵਾਂ ਹੈ ਜਿੱਥੇ ਦੋ ਦੋ ਸਾਲਾਂ ਦਾ ਪਾਣੀ ਗਲੀਆਂ 'ਚ ਭਰਿਆ ਖੜਾ ਹੈ ਸੀਵਰੇਜ ਦਾ, because government ਡਿਫੰਕ ਹੋ ਗਈ। ਇਹਨਾਂ ਕੋਲ ਕੋਈ ਪਾਲਿਸੀ ਨਹੀਂ ਹੈ, ਕੋਈ ਇਹਨਾਂ ਕੋਲ ਪਲਾਨਿੰਗ ਨਹੀਂ ਹੈ, ਮਨੀ ਇਹਨਾਂ ਕੋਲ ਹੈ ਨਹੀਂ ਹੈ, ਸੋ ਕੋਈ ਤਜਵੀਜ਼ ਨਹੀਂ ਹੈ। ਅਦਰਵਾਈਜ਼ ਇਸੇ ਸੀਵਰੇਜ ਦੀ ਜੇ ਸਫਾਈ ਹੁੰਦੀ ਹੈ, it's all about ਜਿਵੇਂ ਵਾਟਰ ਲੌਗਿੰਗ, ਆਹ ਪਾਣੀ ਆਇਆ ਸੀ, ਫਲੱਡ ਆਏ ਸਨ, ਜੇ ਮੌਕੇ ਤੇ ਡਰੇਨਸ ਸਾਫ਼ ਹੁੰਦੀਆਂ, ਮੌਕੇ ਤੇ ਸਭ ਕੁਝ ਦਿੱਤਾ ਜਾਂਦਾ। ਤੁਸੀਂ ਮੀਂਹ ਤੋਂ ਪੰਜ ਦਿਨ ਪਹਿਲਾਂ ਡਰੇਨ ਸਾਫ਼ ਕਰਨ ਦਾ ਟੈਂਡਰ ਦਿਓਗੇ? ਸੋ ਇਹ ਇਹ ਪ੍ਰੋਬਲਮ ਹੈਗੀ ਆ। ਔਰ ਸੀਵਰੇਜ ਵਾਸਤੇ, ਔਰ ਮੈਂ ਤੁਹਾਨੂੰ ਬੇਸਿਕਲੀ ਦੱਸਾਂ, ਪਹਿਲਾਂ ਹਰ ਵਿਅਕਤੀ, ਚਾਹੇ ਉਹ ਰਾਜਾ ਵੜਿੰਗ ਹੈ, ਹਰ ਬੰਦਾ ਆਪਦੇ ਘਰ ਨੂੰ ਸਿਆਣਾ ਹੈ।